ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਹੋ ਸਾਰੇ? ਹਾਂਜੀ, ਅਸੀਂ ਵੀ ਸਾਰੇ ਠੀਕ ਠਾਕ ਆ, ਵਧੀਆ। ਤੇ ਅੱਜ ਭੈਣ ਦੇ ਘਰੇ ਆਏ ਸੀਗੇ, ਕੱਲ੍ਹ ਆਏ ਸੀ ਰਾਤ। ਤੇ ਇਹਨਾਂ ਨੇ ਜਾਣਾ ਬਾਹਰ ਨੂੰ, ਇਹਨਾਂ ਦੇ ਬੇਟੇ ਨੇ ਜਾਣਾ ਪਹਿਲਾਂ, ਫਿਰ ਇਹਨਾਂ ਨੇ ਜਾਣਾ, ਤੇ ਤਾਂ ਕਰਕੇ ਮਿਲਣ ਆਏ ਹੋਏ ਸੀਗੇ ਇਹਨਾਂ ਨੂੰ। ਹਾਂਜੀ, ਤੇ ਬਸ ਤਿਆਰੀਆਂ ਕਰਦੇ ਨੇ ਆਪਣੀਆਂ ਜਾਣ ਦੀਆਂ। ਫਿਰ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਨਾਲ ਨਾਲ। ਹਾਂਜੀ, ਓਕੇ ਜੀ, ਬਾਏ।
ਟੁੱਟ ਗਿਆ ਫਿਰ ਉੱਥੇ ਵਾਸਤੇ।
ਉੱਥੇ ਰੱਖਿਆ ਅੰਦਰ ਵੀ
ਤਾਂ ਇੱਥੇ ਵਧੀਆ ਕੰਮ ਤਾਂ ਦਿੰਦਾ ਸੀ।
ਕੀ ਦੇਖਦਾ ਵਾ ਨੀਤੂ?
ਉਹ ਸੇਕ ਸੂਕ ਲੈਂਦੀਆਂ ਨੇ।
ਇਹ ਕੀ- ਅੱਛਾ, ਕੈਮਰੇ ਖੋਲ ਕੇ ਦੇਖਦਾ ਵਾ।
ਉਹ ਸਿਆਲ ਚ ਸੇਕ ਸੂਕ ਲੈਂਦੀਆਂ ਨੇ, ਇਹ ਬਾਲ ਲੈਂਦੀਆਂ ਨੇ।
ਲੱਗ ਜੂ ਪਤਾ ਤੈਨੂੰ?
ਉੱਥੇ।
ਆਹੋ, ਆਹ ਪਿਛਲੀਆਂ।
ਹੂੰ, ਕੱਢ ਲੇਗਾ ਨਾ।
ਅੱਛਾ।
ਤੇ ਤਾਂ ਹੀ ਧਰਿਆ ਆਂਦਾ ਉੱਥੇ, ਕਹਿੰਦਾ ਤੇ ਕਹਿੰਦਾ ਨਹੀਂ ਸਿੱਟ ਦੋ ਪਰੇ।
ਲਓ ਜੀ, ਅੱਜ ਫੇਰ ਮੱਕੀ ਦੀਆਂ ਰੋਟੀਆਂ ਲੈਣ ਲੱਗ ਗਈਆਂ।
ਨਾ ਚੱਲ, ਜਿੰਨਾ ਕੁ ਚਿਰ ਕੰਮ ਚੱਲਦਾ ਸੀ ਓਨੇ ਚਿਰ ਤਾਂ ਵਧੀਆ ਸੀ।
ਇਹਦਾ ਕੀ ਪਤਾ ਉਹ ਉਹਨੇ ਇਹਨੇ ਹਿਲਾਤਾ ਨੀਤੂ ਨੇ।
ਉਹ ਤਵੀ ਤੇ ਉਹ ਹੋ ਜਾਂਦਾ ਸੀ, ਸੇਕ ਪੈਂਦਾ ਸੀ।
ਨੀਤੂ ਨੇ
ਪੈਂਦਾ ਸੀ ਉਹਦੇ।
ਇਹ ਤੇ ਪੈਂਦਾ ਨੀ, ਇੱਕ ਰੋਟੀ ਤੇ ਪੈਂਦਾ।
ਨੀਤੂ ਨੇ ਹਿਲਾਤਾ, ਨੀਤੂ ਨੇ ਹਿਲਾਤਾ।
ਨੀਤੂ ਨੇ ਸਾਨੂੰ ਕੀ ਮਾਰਿਆ?
ਨੀਤੂ ਨੇ ਆਹ ਕੱਢਣ ਲੱਗਿਆ ਥੱਲਿਓਂ, ਆਹ ਕੱਢਣ ਲੱਗਿਆ।
ਉਹ ਕੱਢਦਾ ਸੀ ਪਲੇਟ ਦੀ।
ਚਾਚੀ ਮੈਨੂੰ ਕਹਿੰਦੇ, ਆਂਟੀ ਵੀ ਤੁਸੀਂ ਤੂੰ ਫੋਨ ਤੇ ਬਹੁਤ ਕੁਛ ਪਾਉਣੀ ਆ, ਕਹਿੰਦੇ ਮੈਨੂੰ ਤਾਂ ਦਿਖਦਾ ਨਹੀਂ।
ਹੂੰ।
ਮੈਂ ਕਿਹਾ ਤੁਸੀਂ ਫੋਨ ਲਿਆਇਓ, ਮੈਂ ਉਹਦੇ ਤੇ ਤੁਹਾਨੂੰ ਬਣਾ ਦਿੰਨੀ ਆ।
ਨਹੀਂ ਤੂੰ ਜਾ, ਮੇਰੇ ਤੋਂ ਟੇਬਲ ਤੋਂ ਫੋਨ ਚੱਕ ਕੇ ਲੈ ਕੇ ਆ।
ਜਾ ਚੱਕ ਕੇ ਲਿਆ,
ਚਲੋ ਚਲੋ ਚਲੋ।
ਓਏ ਲਿਆ ਗੁਰੂ।
ਜਾ ਲਿਆ ਗੁਰੂ ਜਾ ਕੇ।
ਇਹ ਨਾਲੇ ਲੈ ਕੇ ਜਾ, ਅੱਖਾਂ ਵਿੱਚ ਕੱਢ ਲੈ।
ਰੋਟੀ ਖਾਂਦੀ ਨੀ ਹੈਗੀ।
ਇੰਨੀ ਅੱਗ ਮੱਚਦੀ ਆ।
ਹਾਂ, ਆਹ ਤਾਂ ਇੰਨੀ ਮੱਚਦੀ।
ਇਹ ਇੱਕ ਰੋਟੀ ਨੂੰ ਸੇਕ ਪੈਂਦਾ, ਵੱਧ ਨਹੀਂ ਪੈਂਦਾ।
ਨਹੀਂ ਆਂਟੀ, ਦੋ ਤਾਂ ਪਈ ਜਾਂਦੀਆਂ ਨੇ।
ਦੋ ਦੀਆਂ ਨੂੰ ਤਿੰਨ ਪਈ ਸੇਕ ਤਾਂ ਨੂੰ ਇੱਥੇ ਰੱਖ
ਹਾਂ, ਬੈਠਾ ਡੋਗੀ। ਇਹਦਾ ਨਾਂ ਕੀ ਹੈ? ਜਿੰਮੀ ਟਾਈਗਰ। ਅੱਛਾ,
ਕੱਲ ਫਿਰ ਤੂੰ ਖਾਇਆ?
ਆਇਆ ਹੀ ਨਹੀਂ, ਨਾ ਕੱਲ ਆਇਆ, ਨਾ ਪਰਸੋਂ ਆਇਆ, ਨਾ ਅੱਜ ਆਇਆ।
ਆਏ ਹੀ ਨਹੀਂ ਉਦੋਂ ਦਾ ਤਾਂ। ਅੱਜ ਆਇਆ, ਅੱਜ ਵੀ ਛੁੱਟੀ ਸੀਗੀ।
ਅੱਜ ਵੀ ਛੁੱਟੀ ਸੀ।
ਤੇ ਫਿਰ ਕੀ ਕਰਦਾ ਹੁਣ ਉੱਥੇ?
ਪਤਾ ਨਹੀਂ ਸਕੂਲ ਵਾਲਿਆਂ ਨੇ ਬੰਨਿਆ ਹੋਊਗਾ। ਉਹ ਦੂਜਾ ਚਿੱਟਾ ਜਿਹਾ ਚੱਕ ਲਿਆ, ਉੱਥੇ ਪਿਆ।
ਕਿੱਥੇ ਪਿਆ?
ਆ ਇੱਧਰ ਪਿਆ।
ਬੀਬੀ ਦਾ ਟੈਚੀ ਪੈਕ ਕਰ ਇਹ ਸਮਾਨ ਆ। ਦੇਖਾਂ, ਇਹ ਹੁਣ ਲਿਆ ਤੀ ਨਾ।
ਹਾਂ, ਸਮਾਨ ਲਿਆ।
ਮੰਮੀ ਦਾ ਸੂਟ ਤਾਂ ਦੇਖ ਤੂੰ।
ਬੀਬੀ, ਤੁਹਾਡਾ ਟੈਚੀ ਪੈਕ ਕਰ।
ਇਹ ਉਹ ਤੋਂ ਲਿਆ ਸੀਗਾ।
ਮੰਮੀ, ਦੂਜੇ ਦਿਖਾਈ ਜਿਹੜੇ ਸਾਰੇ ਹੋਰ ਨੇ।
ਸੋਹਣਾ ਵਾ ਨਾ, ਦੇਖਾਂ।
ਹੂੰ। ਬਹੁਤ ਕਿਹਦਾ ਹੋਣਾ। ਇਹ ਨਹੀਂ, ਉਹ ਤੇ ਮੈਂ ਕਿਹਾ ਦੂਜਾ ਪਿਆ ਹੋਣਾ ਪਤਾ ਨੀ ਕਿੱਥੇ।
ਨਹੀਂ, ਹੋਰ ਵੀ ਸਮਾਏ ਨੇ ਮੰਮੀ ਨੇ।
ਇਹ ਗੋਗਾਂ ਤੋਂ ਲਿਆ ਸੀਗਾ।
ਹੂੰ, ਚੁੰਨੀ ਨਾਲ ਦੀ ਕਿੰਨੀ ਸੋਹਣੀ ਆ।
ਹੋਰ ਤਾਂ ਟੈਚੀ ਚ ਪਏ ਨੇ।
ਰੱਖ ਤੇ।
ਤੁਹਾਡਾ ਅਸੀਂ ਟੈਚੀ ਪੈਕ ਕਰ
ਕੱਲ ਨੂੰ ਦਿਖਾ ਦਾਂਗੇ।
ਆਹੋ, ਸਵੇਰੇ ਦੇ।
ਟੈਚੀ ਪੈਕ ਕਰਤਾ ਤੁਹਾਡਾ।
ਕਿੱਥੇ?
ਆਹ ਦੇ ਪਿਆ।
ਆ ਬਾਅਦ ਚ ਕੁਛ ਖਾ ਸਾਰੇ ਕੱਪੜੇ ਤੈਅ ਲਾ ਕੇ ਟੈਚੀ ਚ ਪਾਤੇ।
ਮੰਮੀ ਤਾਂ ਅੱਗੇ ਗਈ ਸੀਗੀ ਟੈਚੀ ਲੈਣਾ।
ਕੱਲ ਟੈਚੀ ਪੈਕ ਕਰਿਆ ਸੀ ਇਹਨਾਂ ਨੇ ਸਾਰਿਆਂ ਦੇ।
ਉਹ ਬੜੇ ਚ ਪਾਤੇ ਸੀਗੇ, ਬਾਹਲੇ ਖੰਡੇ ਪਏ ਸੀਗੇ। ਫਿਰ ਮੈਂ ਕਿਹਾ ਚੱਲ ਜਾਣ ਲੱਗੀ ਨੂੰ ਇੱਕ ਛੋਟਾ ਟੈਚੀ ਦੇ ਦਾਂਗੇ, ਉਹ
ਸਮਾਨ ਦੀ ਤਾਂ ਪੈਕਿੰਗ ਸਿਰੇ ਤੱਕ ਹੁੰਦੀ ਰਹਿੰਦੀ ਹੈ,
ਹਾਂ,
ਚ ਪਾ ਦੂਗੀ ਫਿਰ।
ਉਹਨਾਂ ਚਿਰ ਆਈਂ ਪਿਆ ਰਹਿੰਦਾ।
ਹੂੰ।
ਬਹੁਤ ਪਿਆ ਤੀ ਕੱਲ।
ਹੂੰ।
ਆ ਦੇ ਹੁਣ ਇੱਧਰ ਸੱਟਾ ਜਾ ਕੇ ਕੁਛ।
ਹੈ?
ਹੈਂ?
ਕੀ ਕਹਿੰਦੀ?
ਮੈਂ ਕਿਹਾ ਸਮਾ
ਮੈਂ ਕਿਹਾ ਕੱਲ ਤੇ ਬਹੁਤ ਪਿਆ ਤੀ,
ਹਾਂ ਹੋਰ।
ਸਮਾਨ ਤਾਂ ਸਿਰੇ ਤੱਕ ਪੈਕ ਹੁੰਦਾ।
ਭਰਿਆ ਪਿਆ ਤੀ ਬੈੱਡ। ਹਜੇ ਆ ਭਰਿਆ ਪਿਆ।
ਆਹ ਦੇਖ ਤਾਂ ਇੱਧਰ ਪਿਆ ਤੇਰੇ ਮਗਰ
ਹੂੰ।
ਹਾਂ, ਭਰਿਆ ਪਿਆ ਤੀ, ਟਿਕਾਣੇ ਲਾਏ ਨੇ ਕੱਲ ਅਸੀਂ ਬਹੁਤ।
ਹੋਰ ਕੀ ਸਾਰਾ
ਹਾਂ।
ਗਾਹ ਪਿਆ ਪਿਆ ਸੀ ਸਾਰੇ ਪਾਸੇ, ਪੇਟੀ ਦੇ ਬਿਸਤਰੇ ਦੇ ਬਾਹਰ ਪਏ ਸੀ, ਭੂਰੇ ਭਾਰੇ ਸਾਰੇ
ਫੀਮ ਖਾ ਕੇ ਅਸੀਂ ਕੰਮ ਕੀਤਾ।
ਅੱਛਾ, ਕਿੱਥੋਂ ਮਿਲ ਗਈ?
ਅੱਜ ਰੱਖੇ ਨੇ ਕੱਲ੍ਹ। ਮੰਗੂ ਨੇ ਲਿਆ ਕੇ ਦਿੱਤੀ।
ਵਲੌਗ ਬਣਾ ਰਹੇ ਨੇ।
ਕੋਈ ਨਾ ਫਿਰ। ਕਿੱਥੋਂ ਮਿਲ ਗਈ ਗੋਲੀ?
ਪਤਾ ਨਹੀਂ ਦੁੱਧ ਲਈ ਸੀ।
ਅੱਛਾ
ਦਰਦ ਹੁੰਦਾ ਸੀ।
ਅੱਛਾ, ਫੇਰ ਮੈਂ ਕਹਿੰਦੀ ਖੜੀ ਨਹੀਂ ਹੋਣੀ ਤੂੰ ਤਾਂ।
ਫਿਰ ਤੇ ਸਾਡਾ ਹੀ ਬਲੌਗ ਬਣਾਈ, ਉਧਰ ਵੀ ਬਣਾ।
ਆਹ ਤੇ ਬਣ ਗਿਆ ਨਾ। ਅੱਲਾ।
ਤੁਸੀਂ ਇੱਥੇ ਨੱਚਣ ਲੱਗ ਗਏ।
ਪ੍ਰੀਤੂ,
ਹਾਂ,
ਹੋਰ।
ਦੇਖੀ ਇਹਨੂੰ ਬਲੌਗ ਬਣਦਾ ਤੇਰਾ ਉਧਰ ਦੇਖ।
ਇਹ ਤਾਂ ਖਰਾਬ ਕਰ ਜਾਂਦੀ ਹੈ, ਫਿਰ ਕਿਸੇ ਕਿਸੇ ਨੂੰ ਫਿੱਟ ਆਉਂਦੀ ਹੈ।
ਹੂੰ, ਮੰਮੀ ਹੋਰ ਸੂਟ ਲੈਣ ਗਈ ਇਧਰੋਂ, ਦੇਖੀ ਨਾ।
ਹਾਂ,
ਪਤਾ ਨੀ ਉਹ
ਹੈ।
ਲੱਭਦੀ ਹੈ।
ਆਪਦੀ ਪੈਕਿੰਗ ਇਹ ਕੀ ਕਰ ਰਹੇ ਹੋ? ਟਾਈਮ ਆ ਰਹਿੰਦਾ ਸੂਟ ਕੱਢ ਕੱਢ ਕੇ।
ਉਹ ਪਤਲੇ ਕੱਢ ਕੇ ਰੱਖੇ ਨੇ, ਮੈਂ ਕਿਹਾ ਮੋਟੇ ਨੇ ਗਰਮੀ ਵਾਲੇ, ਜੈਸਮੀਨ ਦੇ ਮੋਟੇ ਪਾਈ
ਹੋਰ ਹੁਣ ਉਹੀ ਸੀਗੇ ਸਾਡੇ ਕੋਲ
ਹੁਣ ਵੀ
ਜਾਂਦੇ।
ਤਾਂ, ਇੱਕ ਪਤਲਾ ਸੀਗਾ।
ਉਹਨਾਂ ਨੇ ਮੋਟਾ ਹੀ ਪਾਇਆ ਹੋਇਆ।
ਹਾਂ।
ਮੰਮੀ ਨੂੰ ਮੈਂ ਕਈ ਵਾਰ ਕਿਹਾ, ਮੈਂ ਕਿਹਾ ਉਹ ਪਾ ਲਾ, ਕਹਿੰਦੀ ਨਹੀਂ, ਉਹ ਠੰਡ ਲੱਗਦੀ ਹੈ ਹਜੇ।
ਨਹੀਂ ਮੋੜ।
ਅੱਜ ਇਹ ਮੋੜ ਲਾ ਕੈਮਰਾ।
ਹੂੰ, ਉਹ ਨਹੀਂ ਪਾਉਣਾ ਕਹਿੰਦੀ ਹਜੇ।
ਕਹਿੰਦਾ ਮੋੜ ਲੱਗ ਗਈ ਤੇ ਕਮਰਾ ਕੈਮਰਾ ਮੋੜ ਲਾ।
ਹੈਂ। ਆਜੋ ਜੀ, ਬੌਲੀ ਖਾ ਲਓ। ਦੇਖ ਲਓ, ਅੱਜ ਕੱਲ੍ਹ ਬੌਲੀ ਵੀ ਬਣਦੀ ਆ। ਆਪਾਂ ਇਹ ਪੁਰਾਣੇ ਲੋਕ ਖਾਂਦੇ ਹੁੰਦੇ ਸੀ ਪਹਿਲਾਂ ਬਣਾ ਬਣਾ ਕੇ। ਆਹ ਦੇਖੋ ਕਿੰਨੀ ਸੋਹਣੀ ਬੌਲੀ ਬਣੀ ਆ, ਜਿਵੇਂ ਖੋਆ ਹੁੰਦਾ ਐ ਸਵਾਦ ਆਉਂਦਾ ਜਿਵੇਂ, ਬਿਲਕੁਲ ਬਹੁਤ ਸਵਾਦ ਆ। ਆਜੋ ਖਾ ਲਓ ਸਾਰੇ ਜਾਣੇ। ਹਾਂਜੀ, ਓਕੇ। ਮੰਮੀ ਦੇ ਤੇਲ ਲਾ ਦਈਏ, ਮੈਂ ਕਿਹਾ ਮਾਲਿਸ਼ ਕਰ ਦਈਏ ਸਿਰ ਦੀ, ਯਾਦਦਾਸ਼ਤ ਚੇਤੇ ਰਹਿ ਜਾਂਦੀ ਹੈ ਕਿ ਨਹੀਂ?
ਹਾਂ।
ਮੰਮੀ ਦੇ ਤਾਂ ਐਡੇ ਐਡੇ ਵਾਲ ਹੁੰਦੇ ਸੀ, ਹੁਣ ਦੇ ਲਾਈ ਰਹਿ ਗਏ ਚਾਰ।
ਝੜ ਗਏ ਵਾਲੇ।
ਛੋਟੇ ਹੋ ਗਏ।
ਛੋਟੇ ਹੋਏ।
ਬਹੁਤ ਸੀਗੇ ਦੇਖਣੇ ਲੋਕਾਂ ਨੇ ਕਹਿਣਾ ਏਡੇ ਏਡੇ ਲੰਮੇ ਲੰਮੇ ਵਾਲ ਕਾਹਦੇ ਲਈ ਵਧਾਏ ਆ ਉਹਨਾਂ?
ਹੋਰ ਹੁਣ ਤਾਂ ਐਂ ਲੱਗਦਾ ਜਿਵੇਂ ਕਟਿੰਗ ਕਰਾਈ ਹੁੰਦੀ ਹੈ।
ਮੈਂ ਕਿਹਾ ਵਧਾਏ ਉਹ ਤਾਂ ਆਪਣੇ ਵਧੇ ਨੇ।
ਮੈਂ ਪੋਨੀ ਕਰ ਲਿਆ ਕਰਾਂ
ਕੀ ਪਾਣੀ ਨਹੀਂ ਕਰਦੇ ਨਾ, ਥੱਲੇ ਨੂੰ ਫੇਰ ਜਾਂਦੀ ਆ, ਢਿੱਲਾ ਹੋਈ ਜਾਂਦਾ ਵਾਲ ਗਏ।
ਐ ਰਬੜ ਪਾ ਕੇ।
ਹੈ ਹੈ ਤੇਲ
ਬਣ ਵੀ ਹੋ ਗਏ।
ਕਹਿੰਦੀ ਕੁਛ ਕੁਛ ਨਹੀਂ ਹੁੰਦਾ, ਕੋਈ ਨਹੀਂ ਦਾ।
ਮੈਂ ਕਿਹਾ ਐਂ ਰਬੜ ਪਾ ਲਿਆ ਕਰ, ਪੋਨੀ ਕਰ ਲਿਆ ਕਰ।
ਮੈਂ ਕਿਹਾ ਥੱਲੇ ਨੂੰ ਫੇਰ
ਉੱਚੀ ਕਰਦੇ ਥੋੜੀ ਜਿਹੀ, ਇੱਥੇ ਕਰ, ਇੱਥੇ ਕਰਦੇ।
ਨਹੀਂ ਵਾਲਾ
ਰਬੜ ਬੈਂਡ ਵੀ ਹੈਗਾ।
ਰਬੜ ਬੈਂਡ ਲਿਆ ਦਿੰਦੀ ਆ।
ਮੈਂ ਕੰਘਾ ਲੈ ਗੱਗੂ, ਕੰਘਾ ਲੈ।
ਲੈ ਗੁੱਗੂ, ਤੂੰ ਤਾਂ ਬਾਹਲਾ ਵੱਡਾ ਹੋ ਗਿਆ।
ਲੈ ਉਹਦਾ ਤਾਂ ਜੂੜਾ ਕਰਤਾ।
ਪੂਰਾ ਕਵਾਲਾ ਰਹਿ ਗਿਆ, ਬਹੁਤ ਲੰਮੇ ਲੰਮੇ ਸੀ, ਝੜ ਗਏ,
ਹੋਰ
ਝੜੀ ਜਾਂਦੇ
ਝੜੀ ਜਾਂਦੇ।
ਸਾਰੇ। ਉਹ ਗੁੱਡੀ ਹੋਣਾ ਨੇ ਕਹਿਣਾ ਭਾਬੀ ਕਾਹਦੇ ਲਈ ਵਧਾਏ, ਸਾਡੇ ਤਾਂ
ਝੜ ਗਏ। ਵਿੱਚ ਦੇ ਲਾ ਹਜੇ ਕਾਲੇ ਹੈਗੇ ਨੇ ਹਨਾ, ਕਾਲੇ
ਨਹੀਂ, ਮੰਮੀ ਦੇ ਕਾਲੇ ਪਏ
ਵਾਲ ਹੀ
ਪਏ ਨੇ।
ਨੇ, ਦੇਖ ਲਾ ਵਾਲ ਤਾਂ।
ਹਾਂ,
ਤੂੰ ਵੀ ਲਾ ਦੇ ਹੱਥ।
ਰੰਗ ਰੰਗ ਮਰੇ ਜਾਂਦੇ ਆ ਆਪਾਂ, ਰੰਗ ਰੰਗ ਮਰੇ ਜਾਂਦੇ ਆ।
ਹਾਂ,
ਦੇ ਲਾ, ਸਹੀ ਗੱਲ ਆ।
ਮਾਰੀ ਦਾ
ਹੌਲੀ ਹੌਲੀ ਚਿੱਟੇ ਹੋ ਗਏ।
ਹਾਂ।
ਮੰਮੀ ਉਹਨਾਂ ਦੀਆਂ ਪਹਿਲਾਂ ਖੁਰਾਕਾਂ ਖਾਧੀਆਂ ਹੋਈਆਂ ਹਾਂ, ਸਹੀ ਗੱਲ ਆ।
ਹਾਂ, ਸੱਚੀ।
ਦੇਸੀ।
ਹੂੰ
ਦੇਸੀ ਚੀਜ਼ਾਂ
ਹਾਂ।
ਹੈ ਬਸ।
ਖਾਧੇ ਹੋਏ ਨੇ।
ਹਾਂ। ਲਓ ਜੀ, ਖਾਓ ਸਾਗ ਨਾਲ ਰੋਟੀ, ਵਿੱਚ ਪਾਇਆ ਮੱਖਣ, ਮੱਕੀ ਦੀ ਰੋਟੀ ਨਾਲ ਮਿਰਚ ਤੇ ਪਿਆਜ਼।
ਨਾਲ ਲੱਸੀ।
ਆਜੋ ਖਾ ਲਓ ਭਾਈ, ਨਾਲ ਲੱਸੀ। ਦੇਖ ਲਓ ਇੰਡੀਆ ਦੇ ਖਾਣੇ, ਆਪਣੇ ਪੰਜਾਬ ਦੇ ਹਨਾ, ਵਧੀਆ ਨੇ।
ਖਾਲੀ ਵੀ ਬਣੀ ਜਾਂਦੇ ਨੇ।
ਹਾਂ, ਸਹੀ ਗੱਲ ਆ। ਆਜੋ ਖਾ ਲਓ ਸਾਰੇ ਜਾਣੇ ਬਈ। ਹੋਰ ਲਓ ਜੀ, ਸਾਡੀਆਂ ਬਣਨ ਲੱਗੀਆਂ ਨੇ ਕਚੌਰੀਆਂ।
ਕਚੌਰੀਆਂ।
ਧਰ ਲਿਆ ਤੇਲ ਅਸੀਂ ਹੁਣ।
ਹਲਵਾਈ ਹੈਗੇ ਦੋ।
ਤੇ ਆ ਵੀ ਇੱਧਰ ਨੂੰ ਹੀ ਆ ਜਾ।
ਹਲਵਾਈ ਹੈਗੇ ਦੋ।
ਆ ਦੇਖ, ਆਲੂਆਂ ਦਾ ਸਾਡਾ ਬਣਿਆ ਹੋਇਆ ਮਿਕਸਚਰ ਤਿਆਰ ਹੋ ਗਿਆ।
ਹਲਵਾਈ ਦੋ ਲੱਗ।
ਹੁਣ ਅਸੀਂ ਬਣਾ ਕੇ ਫਟਾਫਟ ਭਰ ਕੇ ਵੇਲ ਕੇ ਪਾ ਦੇਣੀਆਂ ਨੇ। ਵਧੀਆ ਬਣਾ ਕੇ ਤੁਹਾਨੂੰ ਦਿਖਾਉਂਦੇ ਆ ਫਿਰ ਕਿਵੇਂ ਬਣਦੀਆਂ ਨੇ, ਫਿਰ ਖਾ ਕੇ ਦੱਸਾਂਗੇ ਟੇਸਟੀ ਬਣਦੀਆਂ ਹੈ।
ਹੋ ਗਿਆ ਨਾ? ਹੋ ਗਿਆ, ਹੋ ਗਿਆ।
ਹਾਂਜੀ, ਹੋ ਗਿਆ। ਹੈਗਾ। ਹੈਗਾ ਠੰਡਾ।
ਹੋ ਜਾਣਾ ਅੱਗ ਮੱਚਦੀ।
ਪਹਿਲਾਂ ਅੱਗ ਤੇਜ਼ ਹੋ ਗਈ ਸੀ।
ਨੂਨ ਥੋੜਾ ਤੇਜ਼ ਹੀ ਰੱਖ ਦੇ ਹੈ।
ਹਾਂ, ਭੈਣ ਨਹੀਂ ਪਾਇਆ ਨੂਣ।
ਨਹੀਂ ਤੂੰ ਦੇਖੀ ਮਾੜਾ ਜਿਹਾ ਪੁੱਤ, ਪਤਾ ਕੀ ਫਿਰ ਕਚੌਰੀਆਂ 'ਚ ਪਿਪਲਾ ਜਿਹਾ ਨਹੀਂ ਵਧੀਆ ਰਹਿੰਦਾ।
ਭੈਣ ਨੇ। ਹਾਂ, ਇੱਧਰ ਦਿਖਾ ਆ ਕੇ ਨੀ ਤੂੰ। ਆ ਦੇਖ ਬਣ ਗਈਆਂ ਇੱਧਰ।
ਠੀਕ ਆ।
ਇੱਧਰ ਕਚੌਰੀਆਂ ਬਣ ਗਈਆਂ।
ਕਚੌਰੀਆਂ ਬਣਦੀਆਂ ਨੇ, ਕਚੌਰੀਆਂ ਖਾਓ।
ਆ ਦੇਖੋ,
ਦੇਖੋ ਤੇ ਖਾਓ।
ਦੇਖੋ ਤੇ ਖਾਓ, ਸਵਾਦ ਦੱਸੋ ਕਿਵੇਂ
ਆ ਬਣਾਉਂਦੇ ਦਿਖਾ ਮੰਮਾ ਨੂੰ। ਹਾਂ
ਲਓ ਜੀ, ਐਦਾਂ ਬਣਦੀ ਆ ਇਹ।
ਆ।
ਹਾਂ,
ਆ ਵੀ ਦਿਖਾ ਦੇ।
ਇਹ ਚਾਹੇ ਦਹੀਂ ਨਾਲ ਖਾ ਲਓ, ਚਾਹੇ ਇਹਨਾਂ ਨੂੰ ਖਾ ਲਓ ਆਪਾਂ ਸੌਸ ਨਾਲ, ਬੜੀਆਂ
ਸੌਸ ਨਾਲ ਖਾ ਲਓ।
ਚਾਹੇ ਖਾ ਲਓ ਚਾਹ ਨਾਲ, ਜਿਹਨੂੰ
ਟੇਸਟੀ ਬਣਦੀਆਂ ਨੇ।
ਆਪਾਂ ਕਾਹਦੇ ਨਾਲ ਖਾਣੀਆਂ ਨੇ?
ਚਾਹੇ ਚਾਹ ਨਾਲ ਖਾ ਲਓ, ਸੌਸ ਨਾਲ ਖਾ ਲਾਂਗੇ।
ਆਪਾਂ ਸੌਸ ਨਾਲ ਖਾਵਾਂਗੇ।
ਅਮਰੀਕਾ, ਕੈਨੇਡਾ, ਨਿਊਜ਼ੀਲੈਂਡ ਵਾਲੇ ਸਾਰੇ ਜਾਣੇ ਆ ਕੇ ਖਾ ਲਓ।
ਸਾਰੇ ਆ ਜਾਓ ਤੇ ਖਾ ਲਓ।
ਸਾਰਿਆਂ ਨੂੰ ਖੁੱਲ੍ਹਾ ਸੱਦਾ। ਚੁੱਲ੍ਹੇ ਦੇ ਉੱਤੇ ਕੜਾਹੀ ਚੜੀ ਆ,
ਹਾਂ,
ਕਚੌਰੀਆਂ ਪੱਕ ਰਹੀਆਂ ਨੇ।
ਹੁਣ ਨੀਤੂ ਦੀ ਬਣਾ ਕੇ ਉਧਰ ਨੂੰ। ਹਾਂ ਲੈ ਨੀਤੂ ਤੂੰ।
ਹਾਂ, ਇਹਦਾ ਇਹਦਾ
ਖਾਓ ਜੀ ਖਾਓ, ਆ ਕੇ ਦੇਖੋ ਬਣਦੀਆਂ ਕਚੌਰੀਆਂ।
ਗਾਣਾ ਲਾ ਦੇ ਇਹਦੇ ਤੇ ਨਹੀਂ ਤਾਂ।
ਹਾਂ,
ਰੁਪਏ ਕੇ ਦੋ।
ਵਾਹ ਜੀ ਵਾਹ।
ਦਸ ਰੁਪਏ ਦੀਆਂ ਦੋ, ਦਸ ਰੁਪਏ ਦੀਆਂ ਦੋ।
ਦੋ।
ਤੇ ਲਾਵਾਂਗੇ,
ਕੱਪੜੇ ਹੀ ਆ, ਤਾਜ਼ੀ ਤਾਜ਼ੀ ਪਾਓ।
ਗਾਣਾ ਲਾ ਕੇ ਪਾਵਾਂਗੇ।
ਹਾਂ,
ਦਾਲ ਦੀ ਬਣਾ ਕੇ ਭੇਜੋ ਪਹਿਲਾਂ।
ਰੱਖ ਲੈਣ ਦੋ ਸਾਨੂੰ ਆਪਣਾ।
ਮੈਂ ਰੋਟੀ ਖਾ ਕੇ ਬਣਾਉਣ ਲੱਗਦਾ ਦਾਲ ਦੂਲ ਤਾਂ ਬਾਅਦ ਚ।
ਅੱਛਾ,
ਪਹਿਲਾਂ ਮਟੀਰੀਅਲ ਹੁੰਦਾ ਮੇਰੇ ਕੋਲ ਖਾਣ ਨੂੰ। ਇਹ ਨਹੀਂ ਹੈਗਾ ਵੀ ਮੈਂ ਉਹੀ ਦਾਲ ਬਣਾ ਕੇ ਖਾਣੀ ਆ। ਪਹਿਲਾਂ ਐਡਵਾਂਸ ਬਣਾਈ ਦਿੰਦੇ ਆ।
ਨਹੀਂ, ਕਈ ਵਾਰ ਤਾਜ਼ੀ ਵਧੀਆ ਲੱਗਦੀ ਹੈ ਨਾ।
ਮਸ਼ਰੂਮ ਮਟਰ ਅਜੇ ਵੀ ਪਿਆ ਇੱਕ ਆਰਡਰ।
ਅੱਛਾ, ਚਲੋ ਜੀ, ਸਮਾਨ ਆ ਗਿਆ ਅੰਦਰ ਹੁਣ।
ਆ ਡੋਲੂ ਲੈ ਚੱਲਨੀ ਤੂੰ ਆਪਣਾ, ਤੇਰੇ ਆਂਟੀ ਨੂੰ ਦੁੱਧ ਪਾ ਕੇ ਰੱਖ।
ਲਓ ਜੀ ਕੈਚਅਪ।
ਮੰਮੀ ਕਾਹਦੇ ਚ ਪਾਵਾਂ ਪੈਸੇ?
ਹਾਂ ਵੀ ਨੀਤੂ, ਤਾਂ ਖਾਦੇ ਨਹੀਂ ਹੈਗੇ ਕਚੌਰੀਆਂ ਹਜੇ ਹੈ?
ਖਾਧੀਆਂ ਨਹੀਂ ਹੈਗੀਆਂ। ਲੈ ਕਚੌਰੀਆਂ ਦੀ ਕਿੱਥੇ ਲੋੜ ਆ?
ਆ ਜਾ ਮਾਤਾ, ਭਾਂਡੇ ਚੱਕ ਕੇ ਲਿਆਓ ਅੰਦਰ, ਅੰਦਰ ਚੱਲੋ।
ਡੱਬੀਆਂ ਡੁੱਬੀਆਂ ਲਾ ਲਏ ਸੀ, ਮੈਂ ਕਿਹਾ ਪਏ ਪਏ।
ਹਾਂ, ਭੈਣ ਪਾਉਣ ਲੱਗੀ ਆ ਫੁੱਲਾਂ ਨੂੰ ਪਾਣੀ। ਇਹ ਹੋਮ ਡਿਲੀਵਰੀ ਚੱਲੀ ਆ।
ਹਾਂਜੀ।
ਚਲੋ ਫਿਰ।
ਅੰਦਰੋਂ ਦੀ ਕਰਾ ਲਈ।
ਆ ਤਾਇਆ ਜੀ ਸੀਗੇ, ਇਹਨਾਂ ਦੀ ਡੈਥ ਹੋ ਗਈ। ਹਾਂਜੀ, ਬਹੁਤ ਵਧੀਆ ਸੁਭਾਅ ਸੀਗਾ ਇਹਨਾਂ ਦਾ। ਇਹ ਚਲੇ ਗਏ ਪਿੱਛੇ ਜੇ, ਥੋੜਾ ਜਿਹਾ ਟਾਈਮ ਹੋ ਗਿਆ ਇਹਨਾਂ ਨੂੰ। ਚਲੋ ਆਜੋ ਵੀ, ਬਹਿਨੇ ਆ ਹੁਣ। ਹੂੰ ਹੁਣ ਗੱਲਾਂ ਮਾਰਦੇ ਆ ਬਹਿ ਕੇ। ਹੂੰ ਬਹਿ ਕੇ ਗੱਲਾਂ ਗੁੱਲਾਂ ਕਰ ਲੈਂਦੇ ਆ ਮੈਂ ਕਿਹਾ, ਕਿ ਨਹੀਂ ਭੈਣ?
ਹੂੰ ਹੂੰ
ਹੋ ਗਿਆ ਬਾਹਰ ਕੰਮ? ਚਲੋ, ਆਹ ਬਿਸਤਰਾ ਕਾਹਦੇ ਲਿਆਂਦਾ ਇੱਧਰ?
ਇਹ ਉਧਰ ਸੀਗਾ ਇਹ ਕਹਿੰਦਾ ਸਵੇਰੇ ਇਹਨੂੰ ਤਾਂ ਮੰਗਾਇਆ ਸੀ ਤੇ ਧੁੱਪ ਲਵਾ ਦਾਂਗੇ, ਇੱਥੇ ਰੱਖ ਦਿੰਦੇ ਪਰ ਹਨਾ ਆਪਾਂ ਵੀ
ਅੱਛਾ, ਹਾਂ,
ਹਾਂ,
ਆਹੋ,
ਧੁੱਪ ਲਵਾ ਕੇ ਫਿਰ ਮੈਂ ਵਿੱਚ ਬੈੱਡ 'ਚ ਸੁੱਟ ਦਾਂਗੀ।
ਹਾਂ ਹਾਂ। ਲਓ ਜੀ, ਅੱਜ ਅਸੀਂ ਬਣਾਏ ਨੇ ਚਿੱਟੇ ਛੋਲੇ। ਚਿੱਟੇ ਛੋਲੇ ਬਣਾਏ ਆ, ਨਾਲ ਬਣਨੀਆਂ ਨੇ ਪੂਰੀਆਂ। ਹੁਣ ਅਸੀਂ ਕੜਾਹੀ ਧਰ ਲਈ, ਨਾਲ ਬਣਾਵਾਂਗੇ ਪੂਰੀਆਂ, ਪੂਰੀਆਂ ਛੋਲੇ। ਦੇਖ ਲਓ, ਤੜਕਾ ਲਾਤਾ ਸੀ ਪਹਿਲਾਂ। ਲੂਣ ਘੱਟ ਆ ਵੀ।
ਹਾਂ ਜੀ, ਹਲਾ ਦੋ।
ਅੱਛਾ, ਤੇ ਚਲੋ ਛੋਲੇ ਹੋ ਗਏ ਤਿਆਰ ਸਾਡੇ, ਹੁਣ ਬਣਾਵਾਂਗੇ ਪੂਰੀਆਂ। ਸਾਰੇ ਇਕੱਠੇ ਹੋਏ ਹੋਏ ਆ ਇੱਥੇ, ਫਿਰ ਕੁਛ ਨਾ ਕੁਛ ਬਣਾ ਬਣਾ ਕੇ ਖਾਈ ਜਾਂਦੇ ਆ ਤੇ ਬਾਕੀ ਕਰਦੇ ਆ ਇੰਜੋਏ ਇੰਡੀਆ 'ਚ। ਹਾਂਜੀ, ਤੁਸੀਂ ਵੀ ਖਾਓ ਬਣਾ ਕੇ, ਸਾਡੇ ਨਾਲ ਵੀ ਖਾਓ। ਹਾਂਜੀ, ਆਹ ਦੇਖ ਲਓ, ਸਵੇਰ ਹੋ ਗਈ ਤੇ ਦਸ ਸਾਢੇ ਦਸ ਦਾ ਟਾਈਮ ਹੋ ਗਿਆ। ਅੱਜ ਸਾਰੇ ਜਣੇ ਕਹਿੰਦੇ ਪੂਰੀਆਂ ਛੋਲੇ ਖਾਣੇ ਨੇ। ਅਸੀਂ ਕਿਹਾ ਚਲੋ ਸਵੇਰੇ ਸਵੇਰੇ ਪੂਰੀਆਂ ਛੋਲੇ ਬਣਾ ਕੇ ਖਾਂਦੇ ਹਾਂ ਤੇ ਇੰਜੋਏ ਕਰਦੇ ਹਾਂ। ਚਲੋ ਠੀਕ ਆ ਜੀ, ਓਕੇ। ਲਓ ਜੀ, ਸਾਡੀਆਂ ਹੋਣ ਲੱਗ ਗਈਆਂ ਪੂਰੀਆਂ ਤਿਆਰ,
ਹੌਲੀ ਹੌਲੀ ਹੌਲੀ, ਇਹ ਤੂੰ ਤੂੰ ਛੱਡ ਦੇ ਖਾਣਾ।
ਹੁਣ ਪੂਰੀਆਂ ਬਣਾਉਂਦੇ ਆ। ਸਟਾਰਟ ਹੋ ਗਿਆ ਕੰਮ। ਬਾਹਰ ਠੀਕ ਰਹਿੰਦਾ, ਇੱਥੇ ਧੂੰਆਂ ਉੱਡ ਜਾਂਦਾ ਸਾਰਾ। ਮੰਮੀ ਬੈਠੇ ਨੇ।
ਇਹ ਵੀ ਛੋਲੇ ਆਏ
ਲਓ ਜੀ, ਪੂਰੀਆਂ ਬਣ ਗਈਆਂ। ਥੋੜੀਆਂ ਜਿਹੀਆਂ ਹੋਰ ਵਧਾ ਲਿਆ ਕਰ, ਇਹ ਮੈਨੂੰ ਲੱਗਦਾ ਉਹ ਹੋ ਜਾਂਦੀਆਂ, ਛੋਟੀਆਂ ਹੋ ਜਾਂਦੀਆਂ ਹਨਾ। ਥੋੜੀ ਜਿਹੀ ਹੋਰ ਵਧਾ ਲਿਆ ਕਰ।
ਸੁੰਗੜ ਜਾਂਦੀਆਂ ਨਾ।
ਆ ਦੇ ਦੋ ਪੂਰੀਆਂ ਹੀ।
ਇੱਧਰ ਆ ਕੇ ਪਾ ਲੈ, ਇੱਧਰ ਆ ਕੇ ਪਾ ਲੈ।
ਖੜ ਜਾ,
ਇੱਥੇ ਰੱਖ। ਉਹ ਪੂਰੀ ਰਹਿ ਗਈ,
ਉਹ ਤਾਂ ਖਾਧੀ ਜਾਊਗੀ।
ਉਹ ਤਾਂ ਖਾਧੀ ਗਈ।
ਲਓ ਜੀ,
ਅਚਾਰ ਨਾਲ ਅੰਬ ਦਾ
ਸਾਡੀਆਂ ਪੂਰੀਆਂ ਨੇ ਪੱਕ ਰਹੀਆਂ ਨੇ ਤੇ ਆਹ ਸਾਡੇ ਅਚਾਰ ਪਿਆ ਤੇ ਪਿਆਜ਼, ਅੰਬ ਦਾ, ਮਿਰਚ ਦਾ, ਮੱਖਣ ਵੀ ਪਿਆ, ਉਹ 'ਚ ਸਬਜ਼ੀ ਪਈ ਆ ਤੇ ਆਹ ਦੋ ਬੰਦੇ ਛਕਣ ਲੱਗੇ ਹੋਏ ਨੇ।
ਖਾਣ ਲੱਗਿਆ ਦੋ ਮੈਂਬਰ ਆਪਣੇ। ਖਾ ਰਹੇ।
ਲਓ ਜੀ, ਢਾਬੇ ਤੇ ਸਾਰਾ ਕੁਝ ਮਿਲਦਾ, ਜਿਹੜੀ ਚੀਜ਼ ਮਰਜ਼ੀ ਖਾਓ।
ਢਾਬੇ ਤੇ ਸਾਰਾ ਕੁਝ ਮਿਲਦਾ।
ਆਓ ਜਾਓ।
ਸਾਰਿਆਂ ਨੂੰ ਖੁੱਲ੍ਹਾ ਸੱਦਾ, ਕੈਨੇਡਾ, ਅਮਰੀਕਾ ਤੇ ਨਿਊਜ਼ੀਲੈਂਡ ਵਾਲਿਆਂ ਨੂੰ।
ਆਹ ਦੇਖੋ ਇੱਧਰ ਪੂਰੀਆਂ ਬਣ ਗਈਆਂ।
ਹਾਂ, ਸਾਰਾ ਕੁਝ ਬਣ ਗਿਆ, ਡੱਬਾ ਸੀ ਭਰਤਾ ਪੂਰੀਆਂ ਦਾ, ਅੱਧਾ ਕਰਤਾ। ਆ ਲਓ,
ਖਾਧਾ ਜਾਣਾ
ਫੈਮਿਲੀ ਵੱਡੀ ਆ ਫਿਰ, ਕਿਉਂਕਿ ਫਿਰ ਸਾਰਿਆਂ ਨੂੰ।
ਫੈਮਿਲੀ ਵੱਡੀ ਆ ਸਾਡੀ ਹੁਣ ਫਿਰ। ਹਾਂਜੀ ਹਾਂ, ਇਸ ਕਰਕੇ
ਹੈਗਾ ਚਾਰ ਹਫ਼ਤਾ ਕੇ
ਹਾਂ,
ਬੰਦ ਹੋਣ ਵਾਲਾ।
ਇਹਨਾਂ ਨੂੰ ਖਿਲਾ ਖਿਲਾ ਕੇ ਰਜਾ ਕੇ ਭੇਜ ਦਈਏ।
ਮੋਟੇ ਕਰਕੇ ਕੈਨੇਡਾ ਨੂੰ ਭੇਜਣਗੇ ਇਹ, ਨਿਊਜ਼ੀਲੈਂਡ ਨੂੰ ਭੇਜਣਗੇ ਮੋਟੇ ਕਰ ਕਰਕੇ।
ਕੋਈ ਐ ਨਾ ਕਹਿ ਦੇਵੇ ਵੀ ਸਾਡਾ ਪਤਲਾ ਰਹਿ ਗਿਆ।
ਹਾਂ ਹਾਂਜੀ ਹਾਂ।
ਲਓ ਜੀ, ਖਾਓ ਪੂਰੀਆਂ। ਅਸੀਂ ਬਹਿ ਗਏ ਸੀ ਖਾਣ ਤਿੰਨੇ ਜਣੇ, ਪੂਰੀਆਂ ਖਾ ਰਹੇ ਹਾਂ ਅਸੀਂ ਵੀ।
ਖਾਂਦੇ ਹਾਂ।
ਹਾਂ, ਲਓ ਜੀ, ਪੂਰੀਆਂ ਸਾਡੀਆਂ ਦੇਖ ਲਓ।
ਪੂਰੀ ਤਾਂ ਨਹੀਂ
ਹਾਂ, ਉਹ ਨਿਕਲੀ ਆ ਪੂਰੀ।
ਕੱਢ ਕੇ ਬਾਹਰ।
ਉਹ ਪਤਾ ਨੀ ਕੁੱਤੇ ਦੀ ਨਿਕਲੀ ਆ, ਪਤਾ ਨੀ ਕਿਹਦੀ ਨਿਕਲੀ ਆ ਪੂਰੀ।
ਹਾਂ, ਆਂਟੀ ਭਾਂਡੇ ਮਾਂਜਣ ਲੱਗੀ। ਆਂਟੀ ਹਟ ਜਾਓ ਭਾਂਡੇ ਮਾਂਜਣੋਂ, ਬਸ ਕਰੋ, ਮਾਂਜ ਲਾਂਗੇ।
ਮੈਂ ਤਾਂ ਕਹਿ ਕੇ ਮੈਂ ਮਾਰ ਲਾ।
ਲੱਗੇ ਪਏ ਹੋ ਇਕੱਲੇ ਹੀ। ਚਲੋ ਅਸੀਂ ਖਾ ਲਈਏ ਹੁਣ, ਖਾ ਕੇ ਦੱਸਦੇ ਆ ਕਿਵੇਂ ਲੱਗਦੀਆਂ।
ਜਦ ਤੱਕ ਰੋਟੀ ਨਹੀਂ ਖਾਂਦੇ, ਜਦ ਤੱਕ ਭੱਜਦੇ ਹੀ ਰਹਿੰਦੇ ਆ ਨਾ।
ਟੇਸਟੀ ਬਣੀਆਂ ਨੇ। ਕਿਵੇਂ ਲੱਗੀਆਂ ਭੈਣੇ?
ਵਧੀਆ ਵਧੀਆ।
ਵਧੀਆ ਬਣੀਆਂ?
ਹੂੰ।
ਹਾਂ ਠੀਕ ਆ। ਤੁਸੀਂ ਦੱਸੋ ਜੀ। ਅੱਛਾ, ਬਹੁਤ ਟੇਸਟੀ। ਠੀਕ, ਓਕੇ, ਫਿਰ ਤਾਂ ਵਧੀਆ। ਖਾ ਕੇ ਦੱਸਦੇ ਆ ਤੁਹਾਨੂੰ।
ਮੈਂ ਦੇਖਾਂਗੇ ਤੂੰ ਤਾਂ ਬਾਹਰ ਕਰਦੇ ਮੇਰੀ ਵੀਡੀਓ
ਹੈ
ਬਣਾਉਣ ਲੱਗੀ ਆ।
ਬਣਾਓ।
ਇਹਨੂੰ ਨਾਲੇ ਲੈ ਕੇ ਜਾਈ।
ਆਹ ਦੇਖੋ ਬੀਬੀ ਵਾਲੇ ਸੂਟ ਕਿੰਨੇ ਸੋਹਣੇ ਨੇ ਹਨਾ।
ਹਾਂ, ਕਿੰਨੇ ਸੋਹਣੇ ਨੇ ਆ। ਕਿੰਨੇ ਕਿੰਨੇ ਦੇ ਗੁੰਮ?
ਕਿਹੜੇ
ਆ ਬੀਬੀ ਵਾਲੇ
ਉਹ ਪਏ ਨੇ ਜਿਹੜੇ ਉੱਪਰ।
ਆ? ਚਾਰ ਚਾਰ ਸੌ ਦੇ ਨੇ, ਪੰਜ ਪੰਜ ਸੌ ਦੇ ਨੇ ਤਿੰਨੇ ਸੌ।
ਅੱਛਾ।
ਉਹ ਜਿਹੇ ਹੀ ਲੈਂਦੇ ਇਹਨਾਂ ਨਾਲੇ ਹਨਾ, ਜਦੇ ਸੌ ਬਦਲ ਲੈਂਦੇ ਜਿਹੜੇ ਸੌ ਬਦਲਦੇ ਹੁੰਦੇ ਆ।
ਕਾਟਨ ਦੇ ਸ਼ੁਰੂ ਹੋ ਗਏ ਆਉਣੇ ਹਨਾ। ਹੂੰ,
ਬੀਬੀ ਉਰੀ ਆ ਗਈ ਹੋਈ ਆ।
ਉਰੇ ਹੀ ਆ ਬੀਬੀ ਤਾਂ, ਜੇ ਆ ਗਈ ਜਦੇ ਲੈ ਜਾਣਾ ਉਹਨੇ ਜਦ ਦੇਖ ਕੇ।
ਇਹ ਕਿਹੜਾ ਕੱਪੜਾ ਵਾ? ਕਾਟਨ ਹੀ ਆ ਨਾ।
ਹਾਂ,
ਹੌਲਾ ਕਿੰਨਾ ਹਨਾ।
ਉਹ ਤਾਂ ਨਾ।
ਇੱਕ ਬੀਬੀ ਹੋਰ ਆਉਂਦੀ ਆ।
ਹਾਂ,
ਬੀਬੀ ਦਾ ਮੁੰਡੇ ਨੇ ਕਿਹਾ ਹੋਗਾ ਕੋਮਾ ਆ ਗਈ।
ਆ ਜਾਓ ਆ ਜਾਓ,
ਬਣਾ ਦੇ ਬੀਬੀ
ਸੂਟ ਦੇਖ ਲਓ ਆ ਕੇ।
ਤੇ ਲੈਣ ਕੱਢ ਲੈਣੀ ਆ। ਮੈਂ ਤਾਂ ਲੈਣ ਲੱਗ ਜੇ ਬੀਬੀ ਆਹ
ਆ ਕੁੜਤੇ ਪਜਾਮੇ ਕਿੰਨੇ ਕਿੰਨੇ ਦੇ ਗੁੰਮ?
ਪੰਜ ਪੰਜ ਸੌ ਦੇ।
ਅੱਛਾ।
ਇਹ ਤਾਂ ਕੋਈ ਆ ਵੀ ਲੈ ਦੇ, ਆ ਵੀ ਲੈ ਦੇ, ਆ ਵੀ ਦੇ ਦੇ।
ਹੂੰ।
ਚੱਪਲਾਂ ਕਿਹੜੀਆਂ ਰੱਖੀਆਂ ਹੋਈਆਂ ਨੇ?
ਸਾਰੀਆਂ
ਆਹ ਪਈਆਂ ਨੇ, ਸਾਰੀਆਂ ਹੀ ਤਰ੍ਹਾਂ ਦੀਆਂ ਨੇ, ਦੇਖ ਲਓ ਕੋਈ ਪਸੰਦ ਆ।
ਹਾਂ, ਸਮਾਨ ਤਾਂ ਵਧੀਆ ਹੁੰਦਾ ਇਹਨਾਂ ਦਾ, ਸੂਟ ਬਹੁਤ ਸੋਹਣੇ ਹੁੰਦੇ ਨੇ।
ਹੁਣ ਭਰਾਂਗੇ ਸਮਾਨ ਤਾਂ ਵੀਰ
ਤੇਰੀ ਤੇਰੀ ਗੱਡੀ ਦੀ ਉਹ ਕਰਦੀ ਐ,
ਆ ਦਿਖਾਈ ਗੁੰਮ
ਰੋਜੇ ਦਾ।
ਮਸ਼ਹੂਰੀ ਕਰਦੀ ਐ।
ਆਹ ਜਿਹੜੀ।
ਆਹ ਦੇਖੋ ਕਿੰਨਾ ਸੋਹਣਾ ਪ੍ਰਿੰਟ ਆ।
ਹੂੰ।
ਇਹ ਕਿੰਨੇ ਦਾ ਸੂਟ ਆ?
ਸੋਹਣਾ ਵਾ ਨਾ।
ਇਹ ਪੰਜ ਸੌ ਦਾ।
ਇਹ ਪੰਜ ਸੌ ਦਾ।
ਆ ਕੱਢੀ ਆਹ
ਨਾ ਮੈਂ ਮਜ਼ਾਕ ਨਹੀਂ ਕਰਦੀ, ਸੁੱਖਾ ਵਿਆਹ ਕਰ ਦਾਂਗੇ ਫਿਰ ਆਪਾਂ। ਕੁੜੀ ਸਾਊ ਬਹੁਤ ਆ ਉਹ।
ਸੁੱਖੇ ਦਾ ਵਿਆਹ ਕਰਨ ਲੱਗੀ ਆ।
ਕਿੰਨਾ ਸੋਹਣਾ ਨਾ।
ਅੱਛਾ,
ਆਹ ਦੇਖ ਕਿੰਨਾ
ਸੁੱਖਾ ਮੈਨੂੰ ਦੇ ਦੇ ਪੰਜਾਹ ਹਜ਼ਾਰ ਰੁਪਈਆ, ਕੱਲ ਖਾਲੀ ਤੂੰ ਕਹਿੰਦੇ ਕਹਿਣਾ ਰਹਿਣ ਦੇ, ਮੈਂ ਆਈ ਚੰਗਾ।
ਸੁੱਖਾ ਨੀ ਲੈਂਦਾ ਕੁਛ।
ਮੈਂ ਕਿਹੜਾ ਪੰਮੇ ਵਾਂਗੂ ਸ਼ਾਪਿੰਗ ਕਰਨੀ ਆ
ਆ ਇਹਦਾ ਵੀ ਰੰਗ ਦੇਖ ਲਓ।
ਕਿੰਨਾ ਘੈਂਟ ਆ ਲੈ।
ਨਾਲ ਜਾ ਕੇ।
ਹਾਂ ਆਹ ਸੋਹਣਾ ਹਨਾ।
ਹਾਂ, ਇਹ ਕਿੰਨੇ ਕਿੰਨੇ ਦਾ ਗੁੰਮ?
ਪੰਜ ਪੰਜ ਸੌ ਦੇ ਮੈਨੂੰ ਮੈਂ ਮੈਂ ਕਿਹੜਾ ਪੰਮੇ ਵਾਂਗੂ ਜਾ ਕੇ ਨਾਲ ਸ਼ਾਪਿੰਗ ਕਰਨੀ ਆ।
ਹਾਂ, ਸਹੀ ਗੱਲ ਆ।
ਆ ਵੀ ਸੋਹਣਾ
ਕਿਹਦੇ ਵਾਂਗੂ?
ਉਹ ਹੈਗਾ ਜੀ ਜਿਹੜਾ ਰੰਗ ਨਹੀਂ ਮਿਲਦੇ ਹੁੰਦੇ, ਰੰਗ ਨਹੀਂ ਮਿਲਦੇ, ਡਿਜ਼ਾਈਨ ਮਿਲਦੇ ਬਸ।
ਡਿਜ਼ਾਈਨ।
ਆਹ ਵੀ ਸੋਹਣਾ ਹਨਾ ਪ੍ਰਿੰਟ, ਮੰਮੀ ਦੇ ਪਾਉਣ ਵਾਲਾ।
ਹੋਰ ਹੈਗੇ ਤਾਂ ਇੱਕ ਤਰ੍ਹਾਂ ਦੇ ਚੁੰਨੀ ਵਾਲੇ ਦੇ ਬਸ।
ਕਿਹੜਾ? ਆਹ ਹਾਂ, ਉਹ ਬਹੁਤ
ਮੈਂ ਕਿਹਾ ਇਹੋ ਜਿਹੇ ਚੁੰਨੀ ਵਾਲੇ ਦੇ ਆ ਮਸਲੀਨ
ਹਾਂ,
ਆਹ ਸੋਹਣਾ ਲੱਗਿਆ ਮੈਨੂੰ ਤਾਂ ਇਹ।
ਕੋਟਨ ਦੇ
ਕਿੰਨੇ ਦਾ ਸੋਹਣੇ।
ਆਹ ਦੇ ਮਸ਼ਲੀਨ ਦੀ ਚੁੰਨੀ, ਇਹਦਾ ਵੀ ਸੋਹਣਾ ਵਾ।
ਬਹੁਤ ਹੈ ਇਹਦੇ। ਹੁਣ ਕੱਲ ਨੂੰ ਜਾਂ ਪਰਸੋਂ ਮਾਲ ਭਰਾਂਗੇ, ਫਿਰ ਦੇਖਦੇ ਆ।
ਇਹ ਜਿਹਾ ਲਿਆਈ ਫਿਰ।
ਹਾਂ,
ਆਹੋ,
ਇਕੱਠੇ ਲੈ ਜਾਂਦੇ।
ਹੂੰ,
ਇੱਕੋ ਜਿਹੇ ਲੈਣੇ ਨੇ।
ਇੱਕੋ ਜਿਹਾ ਲੈ ਲੂੰ ਮੈਂ।
ਹੂੰ।
ਇੱਕ ਤਾਂ ਮਿਲ ਗਿਆ, ਇੱਕ ਹੋਰ ਲਿਆ ਦੀ ਉਹਦੇ ਨਾਲ ਦਾ ਚਾਰ ਸੂਟ ਚੱਕ ਕੇ।
ਆਹੋ, ਸੈੱਟ ਦੇਖ ਲਈ
ਸੈੱਟ।
ਤੇਰਾ ਬਕਾਇਆ ਜਮਾ ਕਰਾ ਦੇ ਹੁਣ, ਭਰ ਜੇ ਗੱਡੀ।
ਬਕਾਇਆ ਮੇਰੇ ਤਾਂ ਥੋੜਾ ਹੀ ਆਉਣਾ, ਦੇ ਦਿੰਨੀ ਆ, ਇੰਨਾ ਕੁ ਪਤਾ ਨਹੀਂ, ਪੰਜ ਛੇ ਕੁ ਸੌ ਸੀਗਾ ਮੈਨੂੰ।
ਪਤਾ ਨਹੀਂ ਕਿੰਨਾ।
ਆ ਵੀ ਲੈ ਲਾ, ਪ੍ਰਿੰਟ ਸੋਹਣਾ ਵਾ।
ਆਹ
ਨਾ ਸੋਹਣਾ। ਹਾਂ,
ਹਾਂ।
ਕਿਹੜਾ ਆਹ?
ਨਹੀਂ, ਆ ਜਿਹੜਾ ਹੁਣ ਦਿਖਾਇਆ ਤੁਸੀਂ।
ਆਹ ਜਿਹੜਾ ਮਸਲੀ ਆ ਚੁੰਨੀ ਦਿਖਾਇਆ
ਇਹ ਤਾਂ ਬਾਰਾਂ ਸੌ ਤੇਰਾਂ ਸੌ ਵਾਲਾ ਹੈ ਤਾਂ ਇਹਨੂੰ।
ਆਹ ਤੇ ਆਂਟੀ ਨੇ ਇਹੋ ਜਿਹੇ ਪਾਇਆ ਸੀ।
ਆਈ ਆ
ਆਹ ਕੱਲ ਰਾਜ ਆਂਟੀ ਦੇ
ਅੱਛਾ
ਸਸਤੀ ਪੰਡ
ਇਹੋ ਜਿਹਾ ਪਾਇਆ ਹੋਇਆ ਸੀਗਾ।
ਅੱਛਾ ਅੱਛਾ।
ਮੈਂ ਸਸਤੀ ਪੰਡ ਆ ਭਈਆ ਇੱਧਰ, ਇਹ ਸਸਤੇ ਨੇ।
ਹੂੰ
ਹਾਂਜੀ, ਕੱਪੜੇ ਬਾਹਰ ਆ ਛੇ ਸੌ ਸੌ ਵਾਲੇ, ਛੇ ਸੌ ਸੌ ਵਾਲੇ ਆ ਚੁੰਨੀਆਂ।
ਇਹ ਕਿੰਨੇ ਕਿੰਨੇ ਦੇ ਨੇ? ਆਹ ਵੀ ਛੇ ਸੌ ਦਾ ਹੀ ਆ, ਇਹਦਾ ਪ੍ਰਿੰਟ ਕੁੜੀਆਂ ਵਾਲਾ ਸੋਹਣਾ ਲੱਗਿਆ।
ਆ ਵੀ ਛੇ ਸੌ ਦਾ ਹੀ ਆ।
ਹੂੰ।
ਆਹ ਤਾਂ ਹੀ ਤਾਂ ਕਹਿੰਦੇ ਵੀ ਇਹ ਵੀ ਛੇ ਸੌ ਦਾ ਹੀ ਆ। ਥੱਲੇ ਦੇਖ ਲੈ ਇੱਥੇ ਆਪਣੇ।
ਆ ਲੈ ਲੈ ਛੇ ਸੌ ਦਾ ਆ ਲੈ।
ਇਹ ਨੀ ਪ੍ਰਿੰਟ ਨਹੀਂ ਇਹ ਤਾਂ ਚਾਦਰ ਦੀ
ਇਹ ਤਾਂ ਚਾਦਰ ਲੱਗਦੀ ਆ।
ਆ ਮਿਲ ਜਾਣਗੇ ਇੱਕੋ ਜਿਹੇ।
ਮੈਂ ਵੀ ਕਿਹਾ ਕਿਤੇ ਚਾਦਰਾਂ ਨੇ।
ਇਹ ਨਹੀਂ
ਮੈਨੂੰ ਤਾਂ ਬਸ ਹੁਣ ਆਈ ਮਨ ਨੂੰ ਲੱਗਿਆ ਤਾਂ ਹੀ ਲੱਗਿਆ।
ਇਹ ਚੱਕ ਲਾ ਤੂੰ।
ਤੇਰੇ ਦੋ ਆ ਮਿਲ ਜਾਣਗੇ ਤੈਨੂੰ ਸਾਢੇ ਛੇ ਛੇ ਸੌ ਦੇ, ਸੱਤ ਸੌ ਦਾ ਲਿਖੀ ਦੇ।
ਇਹ
ਨਾਲੇ ਕਢਾਈ ਆ।
ਇਹ ਉਹਦੇ ਨਾਲ ਦਾ, ਕਾਲੇ ਨਾਲ ਦਾ।
ਮੈਂ ਦੋ ਮਿਲ ਜਾਣਗੇ ਅੱਜ।
ਇਹ ਇੱਕੋ ਜਿਹੇ ਲੈ ਲਾ। ਹਾਂ, ਪ੍ਰਿੰਟ ਉਹ ਸੋਹਣਾ ਲੱਗਿਆ।
ਇਹ ਚੰਗਾ ਹੈ।
ਸਹੀ ਪਸੰਦ
ਲਾ ਵੇ ਤੂੰ ਇੱਕ ਲਿਆ ਬੀਬੀ ਇਹ।
ਆ ਵਧੀਆ ਲੱਗ।
ਕਾਟਨ ਲਿਆ ਕੇ ਦੇ।
ਕੋਟਨ ਨਹੀਂ ਹੁੰਦੀਆਂ, ਲਿੰਬੀ ਨਹੀਂ ਹੁੰਦੀਆਂ।
ਨਹੀਂ ਨਹੀਂ, ਸਾਫ ਚਾਹੀਦਾ।
ਲਿੰਬੀ ਨਹੀਂ ਹੁੰਦੀਆਂ ਹੁਣ। ਜੇ ਕੋਟਨ ਦੇ ਹੋਣਗੇ ਫਿਰ ਮੈਂ ਪਤਾ ਕਰ ਲਾਂਗੀ, ਮੈਨੂੰ ਪਤਾ ਹੋਊਗਾ ਤੈਨੂੰ ਹੈਗੀ ਨਾ ਤੁਹਾਡੇ।
ਉਹ ਨਹੀਂ, ਲੀਲਣ ਦੀ ਵਧੀਆ।
ਇਹ ਹਜ਼ਾਰ ਹਜ਼ਾਰ ਵਾਲੇ ਨੇ, ਮੈਂ ਕਿਹਾ ਆਹ ਹਜ਼ਾਰ ਹਜ਼ਾਰ ਵਾਲੇ ਨੇ। ਹਾਂ।
ਆ ਪੰਜ ਸੌ ਤੱਕ ਮੈਂ ਇਹਨੂੰ ਫੜਾਏ ਨੇ।
ਹਾਂਜੀ, ਅਸੀਂ ਦੋ ਤਿੰਨ ਦਿਨ ਹੋ ਗਏ ਬੜੇ ਇਕੱਠੇ ਹੋ ਕੇ ਸਾਰੇ ਖਾਂਦੇ ਆ ਤੇ ਕਦੇ ਪੂਰੀਆਂ ਛੋਲੇ, ਕਦੇ ਕਚੌਰੀਆਂ ਤੇ ਕਦੇ ਕੁਛ ਬਣਾ ਲੈਂਦੇ ਆ, ਮੱਕੀ ਦੀ ਰੋਟੀ ਤੇ ਸਾਗ ਨਾਲ। ਹਾਂਜੀ, ਤੇ ਬੜਾ ਇੰਜੋਏ ਕਰੀਦਾ ਵਾ। ਤੇ ਫਿਰ ਕੱਪੜਿਆਂ ਵਾਲੇ ਆ ਗਏ, ਇੱਕ ਆਉਂਦੇ ਹੁੰਦੇ ਨੇ ਇੱਥੇ ਭੈਣ ਕੋਲੇ, ਫਿਰ ਅਸੀਂ ਕੱਪੜੇ ਕੁੱਪੜੇ ਦੇਖਣ ਲੱਗ ਗਏ। ਹਾਂਜੀ, ਤੇ ਚਲੋ ਠੀਕ ਆ। ਹਾਂਜੀ, ਬਲੌਗ ਨੂੰ ਦੇਖਿਓ ਐਂਡ ਤੱਕ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਵੀ ਕਰਿਓ ਤੇ ਦੱਸਿਓ ਕਿਵੇਂ ਲੱਗਿਆ। ਹਾਂਜੀ, ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦਾ ਹੀ ਮਾਹੌਲ ਹੁੰਦਾ, ਵਧੀਆ। ਖਾਓ ਪੀਓ ਤੇ ਨਜ਼ਾਰੇ ਲਓ। ਹਾਂਜੀ, ਚਲੋ ਓਕੇ ਜੀ, ਬਾਏ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਓਕੇ, thank you ਜੀ।